ਜਾਗਤ ਰਹੇ ਤਿਨੀ ਪ੍ਰਭ ਪਾਇਆ, ਸ਼ਬਦੇ ਹਉਮੈ ਮਾਰੀ। ਬੜੀ ਲੁਕਾਈ ਸੁੱਤੀ ਹੀ ਤੁਰੀ ਫਿਰਦੀ ਹੈ, ਹਨੇਰੇ ਵਿੱਚ ਹੀ ਤੁਰੀ ਫਿਰਦੀ ਹੈ। ਮੈਨੂੰ ਯਕੀਨ ਹੈ ਕਿ ਤੁਸੀਂ ਜਾਗਦੇ ਹੋ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਸੌ ਨੜਿਨਵੇਂਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੇ ਵਿੱਚ ਅਸੀਂ ਆਪਣੇ ਆਪ ਦਾ ਟੈਸਟ ਕਰਾਂਗੇ ਕਿ ਆਪਾਂ ਜਾਗਦੇ ਹਾਂ ਕਿ ਨਹੀਂ। ਤੁਸੀਂ ਗੁਰਬਾਣੀ ਦੇ ਲੜ ਲੱਗੇ ਹੋ, ਇਸ ਕਰਕੇ ਮੈਨੂੰ ਯਕੀਨ ਹੈ ਕਿ ਤੁਸੀਂ ਜਾਗਦੇ ਹੋ, ਪਰ ਆਓ ਪਤਾ ਕਰੀਏ।
Religion Outlook.
ਸੋਰਠ ਮਹਿਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਾਂ ਤਿਸ ਭਾਵਾਂ ਤਦ ਹੀ ਗਾਵਾਂ, ਤਾਂ ਗਾਵੇ ਕਾ ਫਲ ਪਾਵਾਂ। ਗਾਵੇ ਕਾ ਫਲ ਹੋਈ, ਜਾਂ ਆਪੇ ਦੇਵੈ ਸੋਈ। ਜਾਂ ਤਿਸ ਭਾਵਾਂ ਤਦ ਹੀ ਗਾਵਾਂ, ਜਦੋਂ ਉਸ ਪ੍ਰਭੂ ਨੂੰ ਚੰਗਾ ਲੱਗਦਾ ਹੈ। ਜੇ ਮੈਂ ਉਸ ਪ੍ਰਭੂ ਨੂੰ ਚੰਗਾ ਲੱਗਦਾ ਤਾਂ ਉਹ ਆਪਣੀ ਮਿਹਰ ਕਰਦਾ, ਤਦੋਂ ਹੀ ਮੈਂ ਉਹਦੀ ਸਿਫਤ ਸਲਾਹ ਕਰ ਸਕਦਾ। ਜੋ ਵੀ ਮਨੁੱਖ ਉਸ ਪਰਮਾਤਮਾ ਨੂੰ ਚੰਗਾ ਲੱਗਦਾ ਹੈ, ਉਹਦੇ ਉੱਤੇ ਉਹ ਪਰਮਾਤਮਾ ਮਿਹਰ ਕਰਦਾ ਹੈ। ਉਸ ਮਿਹਰ ਦੇ ਸਦਕਾ ਉਹ ਮਨੁੱਖ ਪ੍ਰਭੂ ਦੀ ਸਿਫਤ ਸਲਾਹ ਕਰ ਪਾਉਂਦਾ ਹੈ ਤੇ ਸਿਫਤ ਸਲਾਹ ਕਰ ਪਾਉਂਦਾ ਹੈ, ਇਸੇ ਕਰਕੇ ਉਸ ਸਿਫਤ ਸਲਾਹ ਦਾ ਫਲ ਵੀ ਪ੍ਰਾਪਤ ਕਰ ਪਾਉਂਦਾ ਹੈ। ਤਾਂ ਗਾਵੇ ਕਾ ਫਲ ਪਾਵਾਂ। ਫਲ ਤੇ ਤਦੋਂ ਹੀ ਹਾਸਲ ਕਰੇਗਾ ਜੇ ਸਿਫਤ ਸਲਾਹ ਕਰੇਗਾ, ਤੇ ਸਿਫਤ ਸਲਾਹ ਤਦੋਂ ਕਰੇਗਾ ਜੇ ਪ੍ਰਮਾਤਮਾ ਉਹਦੇ ਤੇ ਮਿਹਰ ਕਰੇਗਾ, ਜੇ ਪ੍ਰਮਾਤਮਾ ਉਹਦੇ ਅੰਦਰ ਇਹ ਖਿਆਲ ਪੈਦਾ ਕਰੇਗਾ ਕਿ ਤੂੰ ਸਿਫਤ ਸਲਾਹ ਕਰ। ਜੇ ਪ੍ਰਮਾਤਮਾ ਉਹਨੂੰ ਹਿੰਮਤ ਦੇਵੇਗਾ ਸਿਫਤ ਸਲਾਹ ਕਰਨ ਦੀ। ਖਿਆਲ ਪੈਦਾ ਕਰਨ ਵਾਲਾ ਵੀ ਪ੍ਰਮਾਤਮਾ ਹੈ, ਉਸ ਖਿਆਲ ਦੇ ਉੱਤੇ ਕੋਈ ਐਕਸ਼ਨ ਲੈਣ ਦੀ ਹਿੰਮਤ ਬਖਸ਼ਣ ਵਾਲਾ ਵੀ ਪ੍ਰਮਾਤਮਾ ਹੈ। ਗਾਵੇ ਕਾ ਫਲ ਹੋਈ ਜਾਂ ਆਪੇ ਦੇਵੈ ਸੋਈ। ਸਿਫਤ ਸਲਾਹ ਕਰਨ ਦਾ ਜੋ ਫਲ ਹੈ, ਉਹ ਫਲ ਅਸਲ 'ਚ ਹੈ ਕੀ, ਪਹਿਲਾਂ ਇਹ ਵੀ ਜਾਣ ਲਈਏ। ਪ੍ਰਭੂ ਦੀ ਸਿਫਤ ਸਲਾਹ ਕਰਦੇ ਹਾਂ ਤਾਂ ਉਹਦੇ ਚਰਨਾਂ 'ਚ ਲੀਨ ਹੋ ਜਾਂਦੇ ਹਾਂ, ਉਹਦੀ ਰਜ਼ਾ ਦੇ ਵਿੱਚ ਰਾਜ਼ੀ ਹੋ ਜਾਂਦੇ ਹਾਂ। ਜ਼ਿੰਦਗੀ ਦੇ ਕਿਸੇ ਵੀ ਪਹਿਲੂ ਤੋਂ ਸਾਨੂੰ ਸ਼ਿਕਵਾ ਨਹੀਂ ਰਹਿ ਜਾਂਦਾ, ਸਾਡਾ ਮਨ ਆਨੰਦਿਤ ਰਹਿਣ ਲੱਗਦਾ ਹੈ।
ਤੇ ਇਹ ਫਲ ਗਾਵੇ ਕਾ ਫਲ ਹੋਈ ਜਾਂ ਆਪੇ ਦੇਵੈ ਸੋਈ। ਫਲ ਇਹ ਤਦੋਂ ਹੀ ਸਾਨੂੰ ਮਿਲਦਾ ਹੈ ਜਦੋਂ ਉਹ ਪ੍ਰਮਾਤਮਾ ਆਪ ਸਾਨੂੰ ਇਹ ਫਲ ਬਖਸ਼ਦਾ ਹੈ। ਮਨ ਮੇਰੇ ਗੁਰ ਬਚਨੀ ਨਿਧ ਪਾਈ, ਤਾਂ ਤੇ ਸੱਚ ਮਹਿ ਰਹਿਆ ਸਮਾਈ। ਰਹਾਉ। ਹੇ ਮੇਰੇ ਮਨ, ਜਿਸ ਮਨੁੱਖ ਨੇ ਗੁਰੂ ਦੇ ਬਚਨਾਂ ਤੇ ਤੁਰ ਕੇ ਮਨ ਮੇਰੇ ਗੁਰ ਬਚਨੀ ਨਿਧ ਪਾਈ, ਜਿਸ ਮਨੁੱਖ ਨੇ ਗੁਰੂ ਦੇ ਬਚਨਾਂ ਤੇ ਤੁਰ ਕੇ ਸਿਫਤ ਸਲਾਹ ਦਾ ਖਜ਼ਾਨਾ ਲੱਭ ਲਿਆ, ਉਹ ਉਸ ਖਜ਼ਾਨੇ ਦੀ ਬਰਕਤ ਨਾਲ ਸਦਾ ਕਾਇਮ ਰਹਿਣ ਵਾਲੇ ਪ੍ਰਮਾਤਮਾ ਦੀ ਯਾਦ ਵਿੱਚ ਸਦਾ ਟਿਕਿਆ ਰਹਿੰਦਾ ਹੈ। ਗੁਰ ਸਾਖੀ ਅੰਤਰ ਜਾਗੀ, ਤਾਂ ਚੰਚਲ ਮਤ ਤਿਆਗੀ। ਗੁਰ ਸਾਖੀ ਕਾ ਉਜਿਆਰਾ, ਤਾਂ ਮਿਟਿਆ ਸਗਲ ਅੰਧਾਰਾ। ਗੁਰ ਸਾਖੀ ਤੋਂ ਭਾਵ ਹੈ ਗੁਰੂ ਦੀ ਸਿੱਖਿਆ। ਗੁਰ ਸਾਖੀ ਅੰਤਰ ਜਾਗੀ, ਜਿਸ ਮਨੁੱਖ ਦੇ ਅੰਦਰ ਗੁਰੂ ਦੀ ਸਿੱਖਿਆ ਜਗ ਪੈਂਦੀ ਹੈ। ਜਗ ਪੈਣ ਤੋਂ ਕੀ ਭਾਵ ਹੈ? ਸਿੱਖਿਆ ਹਾਸਲ ਤੇ ਅਸੀਂ ਕਰ ਸਕਦੇ ਹਾਂ, ਪ੍ਰਮਾਤਮਾ ਨੇ ਸਾਨੂੰ ਕੰਨ ਦਿੱਤੇ ਹਨ, ਅਸੀਂ ਗੁਰੂ ਦੀ ਸਿੱਖਿਆ ਨੂੰ ਸੁਣ ਸਕਦੇ ਹਾਂ। ਪ੍ਰਮਾਤਮਾ ਨੇ ਸਾਨੂੰ ਅੱਖਾਂ ਦਿੱਤੀਆਂ ਨੇ, ਅਸੀਂ ਗੁਰੂ ਦੀ ਸਿੱਖਿਆ ਨੂੰ ਪੜ੍ਹ ਸਕਦੇ ਹਾਂ। ਪਰ ਕੀ ਉਹ ਸਿੱਖਿਆ ਸਾਡੇ ਦਿਮਾਗ ਦੇ ਵਿੱਚ ਵਸੇਗੀ ਕਿ ਨਹੀਂ, ਇਹ ਤੋਂ ਨਿਰਭਰ ਹੋਏਗਾ ਕਿ ਉਹ ਸਿੱਖਿਆ ਸਾਡੇ ਅੰਦਰ ਜਾ ਕੇ ਜਗਦੀ ਹੈ ਜਾਂ ਨਹੀਂ। ਜਿਸ ਨੇ ਸੁਣ ਲਈ ਜਾਂ ਪੜ੍ਹ ਲਈ ਤੇ ਉਹਦੇ ਅੰਦਰ ਜਾ ਕੇ ਇਹ ਸਿੱਖਿਆ ਜਗ ਵੀ ਪਈ, ਗੁਰ ਸਾਖੀ ਅੰਤਰ ਜਾਗੀ ਤਾਂ ਚੰਚਲ ਮਤ ਤਿਆਗੀ, ਤਾਂ ਉਹ ਮਨੁੱਖ ਜਿਹੜਾ ਹੈ ਉਹ ਵਾਲੀ ਮੱਤ ਨੂੰ ਤਿਆਗ ਦਿੰਦਾ, ਛੱਡ ਦਿੰਦਾ ਜਿਹੜੀ ਚੰਚਲ ਹੈ, ਜਿਹੜੀ ਹਰ ਵਕਤ ਭਟਕਣਾ 'ਚ ਪਾਈ ਰੱਖਦੀ ਹੈ। ਉਹ ਵਾਲੀ ਮੱਤ ਜਿਹੜੀ ਕਦੇ ਖੁਸ਼ ਹੀ ਨਹੀਂ ਹੋਣ ਦਿੰਦੀ, ਜਿਹੜੀ ਉਸ ਪ੍ਰਮਾਤਮਾ ਵੱਲੋਂ ਦਿੱਤੀਆਂ ਹੋਈਆਂ ਨਿਆਮਤਾਂ ਵੱਲ ਧਿਆਨ ਹੀ ਨਹੀਂ ਜਾਣ ਦਿੰਦੀ ਮਨੁੱਖ ਦਾ, ਉਹ ਮੱਤ ਨੂੰ ਉਹ ਮਨੁੱਖ ਤਿਆਗ ਦਿੰਦਾ ਜਦੋਂ ਉਹਦੇ ਅੰਦਰ ਗੁਰੂ ਦੀ ਸਿੱਖਿਆ ਜਗ ਪੈਂਦੀ ਹੈ, ਗੁਰੂ ਦੀ ਸਿੱਖਿਆ ਉਹਦੇ ਹਿਰਦੇ 'ਚ ਜਦੋਂ ਵਸ ਜਾਂਦੀ ਹੈ। ਗੁਰ ਸਾਖੀ ਕਾ ਉਜਿਆਰਾ ਤਾਂ ਮਿਟਿਆ ਸਗਲ ਅੰਧਾਰਾ। ਜਦੋਂ ਮਨੁੱਖ ਦੇ ਅੰਦਰ ਗੁਰੂ ਦੇ ਉਪਦੇਸ਼ ਦਾ ਆਤਮਿਕ ਚਾਨਣ ਹੁੰਦਾ ਹੈ ਤਾਂ ਉਹਦੇ ਅੰਦਰੋਂ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਂਦਾ ਹੈ। ਗੁਰ ਚਰਨੀ ਮਨ ਲਾਗਾ ਤਾਂ ਜਮ ਕਾ ਮਾਰਗ ਭਾਗਾ। ਭੈ ਵਿੱਚ ਨਿਰਭਉ ਪਾਇਆ ਤਾਂ ਸਹਜੈ ਕੈ ਘਰ ਆਇਆ। ਗੁਰ ਚਰਨੀ ਮਨ ਲਾਗਾ ਤਾਂ ਜਮ ਕਾ ਮਾਰਗ ਭਾਗਾ। ਜਦੋਂ ਮਨੁੱਖ ਦਾ ਮਨ ਗੁਰੂ ਦੇ ਚਰਨਾਂ 'ਚ ਜੁੜਦਾ ਹੈ ਤਾਂ ਮਨੁੱਖ ਦਾ ਉਹ ਜੀਵਨ ਰਸਤਾ ਖਤਮ ਹੋ ਜਾਂਦਾ ਜਿਸ ਤੇ ਤੁਰਿਆਂ ਆਤਮਿਕ ਮੌਤ ਹੋ ਰਹੀ ਸੀ। ਪਰਮਾਤਮਾ ਦੇ ਡਰ ਅਦਬ ਵਿੱਚ ਰਹਿ ਕੇ ਜਦੋਂ ਮਨੁੱਖ ਨਿਰਭਉ ਪ੍ਰਭੂ ਨਾਲ ਮਿਲਾਪ ਹਾਸਲ ਕਰਦਾ ਹੈ, ਭੈ ਵਿੱਚ ਨਿਰਭਉ ਪਾਇਆ ਤਾਂ ਸਹਜੈ ਕੈ ਘਰ ਆਇਆ, ਤਦੋਂ ਉਹ ਅਡੋਲ ਆਤਮਿਕ ਅਵਸਥਾ ਦੇ ਘਰ ਵਿੱਚ ਟਿਕ ਜਾਂਦਾ ਹੈ। ਭਣਤ ਨਾਨਕ ਬੁਝੈ ਕੋ ਵਿਚਾਰੀ, ਇਸ ਜਗ ਮਹਿ ਕਰਨੀ ਸਾਰੀ। ਕਰਨੀ ਕੀਰਤ ਹੋਈ, ਜਾਂ ਆਪੇ ਮਿਲਿਆ ਸੋਈ। ਭਣਤ ਨਾਨਕ ਤੋਂ ਭਾਵ ਹੈ ਕਿ ਨਾਨਕ ਆਖਦਾ ਹੈ, ਬੂਝੈ ਕੋ ਵਿਚਾਰੀ। ਇਹ ਜਿੰਨੀਆਂ ਵੀ ਗੱਲਾਂ ਅਸੀਂ ਉੱਪਰ ਪੜ੍ਹੀਆਂ ਨੇ ਇਸ ਸ਼ਬਦ ਦੇ ਵਿੱਚ, ਇਹਨਾਂ ਨੂੰ ਕੋਈ ਵਿਰਲਾ ਵਿਚਾਰਵਾਨ ਮਨੁੱਖ ਹੀ ਸਮਝ ਪਾਉਂਦਾ ਹੈ। ਕੋਈ ਵਿਰਲਾ ਹੀ ਸਮਝ ਪਾਉਂਦਾ ਹੈ ਕਿ ਇਸ ਜਗ ਮਹਿ ਕਰਨੀ ਸਾਰੀ, ਸਾਰੀ ਤੋਂ ਭਾਵ ਹੈ ਸ੍ਰੇਸ਼ਟ, ਕਿ ਜ਼ਿੰਦਗੀ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਹੀ ਸ੍ਰੇਸ਼ਟ ਕਰਨ ਯੋਗ ਕੰਮ ਹੈ। ਕਰਨੀ ਕੀਰਤ ਹੋਈ ਜਾਂ ਆਪੇ ਮਿਲਿਆ ਸੋਈ। ਜਦੋਂ ਉਹ ਪ੍ਰਭੂ ਆਪ ਮਿਹਰ ਕਰਕੇ ਕਿਸੇ ਜੀਵ ਦੇ ਹਿਰਦੇ ਵਿੱਚ ਪ੍ਰਗਟ ਹੁੰਦਾ ਹੈ, ਤਦੋਂ ਉਸ ਨੂੰ ਸਿਫਤ ਸਲਾਹ ਦੀ ਇਹ ਸ੍ਰੇਸ਼ਟ ਕਰਨੀ ਜਿਹੜੀ ਹੈ ਉਹ ਮਿਲ ਜਾਂਦੀ ਹੈ। ਜਿਵੇਂ ਕਿ ਪਹਿਲੀਆਂ ਪੰਕਤੀਆਂ ਦੇ ਵਿੱਚ ਆਪਾਂ ਪੜ੍ਹਿਆ ਕਿ ਜਦੋਂ ਪਰਮਾਤਮਾ ਆਪ ਮਿਹਰ ਕਰੇ ਤਦੋਂ ਹੀ ਅਸੀਂ ਉਹਦੀ ਸਿਫਤ ਸਲਾਹ ਕਰ ਸਕਦੇ ਹਾਂ। ਸੋਰਠ ਮਹਿਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੇਵਕ ਸੇਵ ਕਰੈ ਸਭ ਤੇਰੀ, ਜਿਨ ਸ਼ਬਦੈ ਸਾਦ ਆਇਆ। ਗੁਰ ਕਿਰਪਾ ਤੇ ਨਿਰਮਲ ਹੋਆ, ਜਿਨ ਵਿੱਚੋਂ ਆਪ ਗਵਾਇਆ। ਅਨ ਦਿਨ ਗੁਣ ਗਾਵੈ ਨਿਤ ਸਾਰੇ, ਗੁਰ ਕੈ ਸ਼ਬਦ ਸੁਹਾਇਆ। ਸੇਵਕ ਸੇਵ ਕਰੈ ਸਭ ਤੇਰੀ, ਜਿਨ ਸ਼ਬਦੈ ਸਾਦ ਆਇਆ। ਮਹੱਤਵਪੂਰਨ ਗੱਲ ਹੈ ਕਿ ਹੇ ਪ੍ਰਭੂ, ਜਿਨ੍ਹਾਂ ਤੇਰੇ ਸੇਵਕਾਂ ਨੂੰ ਗੁਰੂ ਦੇ ਸ਼ਬਦ ਦਾ ਰਸ ਆ ਜਾਂਦਾ ਹੈ, ਇਹ ਗੱਲ ਬਹੁਤ ਮਹੱਤਵਪੂਰਨ ਹੈ, ਜਿਨ੍ਹਾਂ ਨੂੰ ਗੁਰੂ ਦੇ ਸ਼ਬਦ ਦਾ ਰਸ ਆ ਜਾਂਦਾ ਹੈ। ਗੁਰੂ ਦਾ ਸ਼ਬਦ ਕੀ ਹੈ? ਗੁਰਬਾਣੀ, ਜੋ Shri Guru Granth Sahib Ji ਦੇ ਵਿੱਚ ਦਰਜ ਹੈ।
ਗੁਰਬਾਣੀ ਨੂੰ ਪੜ੍ਹਦੇ ਹੋਏ ਜੇ ਤੇ ਤੁਹਾਡਾ ਮਨ ਇੱਧਰ ਉੱਧਰ ਭਟਕ ਰਿਹਾ ਹੈ, ਇਹਦਾ ਮਤਲਬ ਤੁਹਾਨੂੰ ਗੁਰਬਾਣੀ ਦੇ ਵਿੱਚੋਂ, ਗੁਰੂ ਦੇ ਸ਼ਬਦ ਵਿੱਚੋਂ ਰਸ ਨਹੀਂ ਆ ਰਿਹਾ। ਗੁਰਬਾਣੀ ਨੂੰ ਪੜ੍ਹਦੇ ਹੋਏ ਜੇਕਰ ਤੁਸੀਂ ਬੋਰ ਹੋ ਰਹੇ ਹੋ, ਜੇਕਰ ਤੁਹਾਨੂੰ ਨੀਂਦ ਆ ਰਹੀ ਹੈ, ਤਾਂ ਇਹਦਾ ਮਤਲਬ ਗੁਰਬਾਣੀ ਦੇ ਵਿੱਚੋਂ ਤੁਹਾਨੂੰ ਰਸ ਨਹੀਂ ਆ ਰਿਹਾ। ਜਦੋਂ ਰਸ ਆਉਂਦਾ ਹੈ ਤਾਂ ਮਨ ਖਿੜ ਜਾਂਦਾ ਹੈ, ਆਨੰਦਿਤ ਹੋ ਜਾਂਦਾ ਹੈ, ਬਾਕੀ ਸਭ ਕੁਝ ਭੁੱਲ ਜਾਂਦਾ ਹੈ। ਤੇ ਇੱਕ ਤਰੀਕਾ ਹੈ ਜਿਸ ਨਾਲ ਗੁਰਬਾਣੀ ਦਾ ਰਸ ਲਿਆ ਜਾ ਸਕਦਾ, ਉਹ ਹੈ ਕਿ ਨਾਰਮਲ ਪੜ੍ਹਨ ਦੀ ਬਜਾਏ ਗੁਰਬਾਣੀ ਨੂੰ ਗਾਓ। ਇਹ ਗੱਲ ਮਹੱਤਵ ਨਹੀਂ ਰੱਖਦੀ ਕਿ ਤੁਸੀਂ ਕਿੱਡਾ ਕੁ ਸੋਹਣਾ ਗਾਉਂਦੇ ਹੋ ਜਾਂ ਨਹੀਂ, ਬਸ ਗਾਓ। ਸੇਵਕ ਸੇਵ ਕਰੈ ਸਭ ਤੇਰੀ, ਜਿਨ ਸ਼ਬਦੈ ਸਾਦ ਆਇਆ। ਇੱਦਾਂ ਪੜ੍ਹਨ ਦੀ ਬਜਾਏ ਕੋਸ਼ਿਸ਼ ਕਰੋ, ਸੇਵਕ ਸੇਵ ਕਰੈ ਸਭ ਤੇਰੀ, ਜਿਨ ਸ਼ਬਦੈ ਸਾਦ ਆਇਆ। ਗਾਓ। ਦੂਸਰੀ ਗੱਲ ਜਿਹੜੀ ਸਹਾਇਤਾ ਕਰੇਗੀ ਗੁਰੂ ਦੇ ਸ਼ਬਦ ਵਿੱਚੋਂ ਰਸ ਹਾਸਲ ਕਰਨ ਦੇ ਵਿੱਚ, ਉਹ ਹੈ ਕਿ ਜਦੋਂ ਅਸੀਂ ਉਹਨਾਂ ਸ਼ਬਦਾਂ ਨੂੰ ਸਮਝਦੇ ਹੋਈਏ, ਜਿਵੇਂ ਜਿਵੇਂ ਗੁਰਬਾਣੀ ਨੂੰ ਪੜ੍ਹੀਏ ਤਾਂ ਸਾਡੀ ਪਲੇਨ ਭਾਸ਼ਾ ਦੇ ਵਿੱਚ, ਆਮ ਭਾਸ਼ਾ ਦੇ ਵਿੱਚ ਉਸ ਸ਼ਬਦ ਦਾ ਅਰਥ ਜੇ ਸਾਡੇ ਮਨ ਦੇ ਵਿੱਚ ਬਣ ਰਿਹਾ ਹੈ, ਗੂੰਜ ਰਿਹਾ ਹੈ, ਤਾਂ ਸਾਨੂੰ ਸਵਾਦ ਆਏਗਾ। ਜੇ ਤੁਹਾਨੂੰ ਅਰਥ ਵੀ ਨਹੀਂ ਪਤਾ ਲੱਗ ਰਹੇ ਪੜ੍ਹਦੇ ਹੋਏ ਤੇ ਤੁਸੀਂ ਉਹਨੂੰ ਗਾ ਵੀ ਨਹੀਂ ਪਾ ਰਹੇ ਜਾਂ ਗਾ ਨਹੀਂ ਰਹੇ, ਤਾਂ ਸਵਾਦ ਆਉਣਾ ਔਖਾ ਹੈ। ਫਿਰ ਤੁਸੀਂ ਬੋਰ ਹੋਵੋਗੇ, ਤੁਹਾਨੂੰ ਨੀਂਦ ਆਉਣ ਲੱਗੇਗੀ। ਇਹ ਵੀ ਸੰਭਵ ਹੈ ਕਿ ਤੁਸੀਂ ਕੁਝ ਦਿਨ ਕਰੋ ਤੇ ਫਿਰ ਗੁਰਬਾਣੀ ਪੜ੍ਹਨੀ ਛੱਡ ਦੇਵੋ ਕਿ ਗੁਰਬਾਣੀ ਪੜ੍ਹਦਿਆਂ ਤੇ ਮੈਨੂੰ ਨੀਂਦ ਆ ਜਾਂਦੀ ਹੈ। ਸੋ ਜਿਨ੍ਹਾਂ ਸੇਵਕਾਂ ਨੂੰ ਗੁਰੂ ਦੇ ਸ਼ਬਦ ਦਾ ਰਸ ਆ ਜਾਂਦਾ ਹੈ, ਉਹ ਸਾਰੇ ਉਸ ਪਰਮਾਤਮਾ ਦੀ ਸੇਵਾ ਭਗਤੀ ਕਰਦੇ ਹਨ। ਦੇਖੋ, ਜੇ ਗੁਰਬਾਣੀ ਪੜ੍ਹਦਿਆਂ ਨੂੰ, ਜਿਵੇਂ ਆਪਾਂ ਹੁਣੇ ਗੱਲ ਕੀਤੀ, ਜੇ ਤੁਹਾਨੂੰ ਨੀਂਦ ਹੀ ਆ ਗਈ ਤਾਂ ਤੁਸੀਂ ਕੁਝ ਦਿਨ ਕਰੋਗੇ, ਛੱਡ ਦਿਓਗੇ। ਗੁਰਬਾਣੀ ਹੈ ਕੀ? ਸੇਵਾ ਭਗਤੀ ਹੈ ਉਸ ਪਰਮਾਤਮਾ ਦੀ, ਸਿਫਤ ਸਲਾਹ ਹੈ ਉਸ ਪਰਮਾਤਮਾ ਦੀ। ਜੇ ਤੁਹਾਨੂੰ ਰਸ ਆਏਗਾ ਤਾਂ ਤੁਸੀਂ ਵਾਰ-ਵਾਰ ਆਪਣੇ ਆਪ ਹੀ ਕਰੋਗੇ। ਜਿਸ ਮਨੁੱਖ ਨੇ ਗੁਰੂ ਦੀ ਕਿਰਪਾ ਨਾਲ ਆਪਣੇ ਅੰਦਰੋਂ ਆਪਾ ਭਾਵ ਦੂਰ ਕਰ ਲਿਆ, ਉਹ ਪਵਿੱਤਰ ਜੀਵਨ ਵਾਲਾ ਹੋ ਜਾਂਦਾ ਹੈ। ਗੁਰ ਕਿਰਪਾ ਤੇ ਨਿਰਮਲ ਹੋਆ, ਜਿਨ ਵਿੱਚੋਂ ਆਪ ਗਵਾਇਆ। ਅਨਦਿਨ ਗੁਣ ਗਾਵੈ ਨਿਤ ਸਾਚੇ, ਗੁਰ ਕੈ ਸ਼ਬਦ ਸੁਹਾਇਆ। ਜਿਹੜੇ ਮਨੁੱਖ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਹਰ ਵੇਲੇ ਸਦਾ ਥਿਰ ਪ੍ਰਭੂ ਦੇ ਗੁਣ ਗਾਉਂਦੇ ਰਹਿੰਦੇ ਹਨ, ਉਹ ਸੋਹਣੇ ਜੀਵਨ ਵਾਲੇ ਬਣ ਜਾਂਦੇ ਹਨ। ਮੇਰੇ ਠਾਕੁਰ ਹਮ ਬਾਰਕ ਸ਼ਰਨ ਤੁਮਾਰੀ, ਏਕੋ ਸੱਚਾ ਸੱਚ ਤੂੰ ਕੇਵਲ ਆਪ ਮੁਰਾਰੀ। ਰਹਾਉ। ਹੇ ਮੇਰੇ ਮਾਲਕ ਪ੍ਰਭੂ, ਅਸੀਂ ਤੇਰੇ ਬੱਚੇ ਹਾਂ, ਤੇਰੀ ਸ਼ਰਨ ਆਏ ਹਾਂ। ਸਿਰਫ ਇੱਕ ਤੂੰ ਹੀ ਸਦਾ ਕਾਇਮ ਰਹਿਣ ਵਾਲਾ ਹੈ। ਜੀਵ ਆਉਂਦੇ ਜਾਂਦੇ ਰਹਿੰਦੇ ਹਨ, ਇਹ ਡੋਲ ਵੀ ਜਾਂਦੇ ਹਨ। ਜਾਗਤ ਰਹੇ ਤਿਨੀ ਪ੍ਰਭ ਪਾਇਆ, ਸ਼ਬਦੇ ਹਉਮੈ ਮਾਰੀ। ਗਿਰਹੀ ਮਹਿ ਸਦਾ ਹਰ ਜਨ ਉਦਾਸੀ, ਗਿਆਨ ਤਤ ਵਿਚਾਰੀ। ਸਤਿਗੁਰ ਸੇਵ ਸਦਾ ਸੁਖ ਪਾਇਆ, ਹਰ ਰਾਖਿਆ ਉਰ ਧਾਰੀ। ਹੇ ਭਾਈ, ਜਿਹੜੇ ਮਨੁੱਖ ਗੁਰੂ ਦੇ ਸ਼ਬਦ ਦੇ ਰਾਹੀਂ ਆਪਣੇ ਅੰਦਰੋਂ ਹਉਮੈ ਮੁਕਾ ਲੈਂਦੇ ਹਨ, ਉਹ ਮਾਇਆ ਦੇ ਮੋਹ ਆਦਿਕ ਵੱਲੋਂ ਸੁਚੇਤ ਰਹਿੰਦੇ ਹਨ। ਉਹਨਾਂ ਨੇ ਪ੍ਰਮਾਤਮਾ ਦਾ ਮਿਲਾਪ ਪ੍ਰਾਪਤ ਕੀਤਾ ਹੈ। ਜਾਗਤ ਰਹੇ ਤਿਨੀ ਪ੍ਰਭ ਪਾਇਆ, ਸ਼ਬਦੇ ਹਉਮੈ ਮਾਰੀ। ਗੁਰਬਾਣੀ ਤੋਂ ਸਿੱਖਿਆ ਲੈ ਕੇ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਜਦੋਂ ਤੁਸੀਂ ਆਪਣੀ ਹਉਮੈ ਨੂੰ ਮਾਰ ਲਿਆ ਤਾਂ ਤੁਸੀਂ ਜਾਗ ਜਾਂਦੇ ਹੋ, ਸੁਚੇਤ ਹੋ ਜਾਂਦੇ ਹੋ। ਆਓ ਆਪਾਂ ਟੈਸਟ ਕਰੀਏ ਆਪਣਾ, ਕੀ ਅਸੀਂ ਸੁਚੇਤ ਹਾਂ ਕਿ ਨਹੀਂ। ਸੌਖਾ ਜਿਹਾ ਤਰੀਕਾ ਹੈ। ਦਿਨ ਭਰ ਦੇ ਵਿੱਚ ਕੀ ਤੁਹਾਨੂੰ ਹਰ ਵਕਤ ਆਪਣੀ ਮਾਨਸਿਕ ਸਥਿਤੀ ਦਾ ਗਿਆਨ ਰਹਿੰਦਾ ਕਿ ਤੁਸੀਂ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ? ਕੋਈ ਵੀ ਸ਼ਬਦ ਤੁਸੀਂ ਆਪਣੇ ਮੂੰਹੋਂ ਕੱਢਦੇ ਹੋ, ਕੁਝ ਵੀ ਬੋਲਦੇ ਹੋ, ਕਿਸੇ ਨਾਲ ਗੱਲਬਾਤ ਕਰਦੇ ਹੋ, ਤਾਂ ਕੀ ਤੁਹਾਡੇ ਅੰਦਰ ਇਸ ਗੱਲ ਦੀ ਸੋਝੀ ਰਹਿੰਦੀ ਹੈ ਕਿ ਤੁਸੀਂ ਅੰਦਰੋਂ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ? ਇੱਕ ਉਦਾਹਰਣ ਲੈ ਕੇ ਸਮਝਦੇ ਹਾਂ। ਮੰਨ ਲਓ ਤੁਸੀਂ ਆਪਣਾ ਕੋਈ ਗੁਣ ਦੂਜੇ ਇਨਸਾਨ ਨੂੰ ਦੱਸਦੇ ਪਏ ਹੋ, ਕੋਈ ਘਟਨਾ ਦੱਸਦੇ ਪਏ ਹੋ, ਕੋਈ ਕੰਮਕਾਰ ਦੱਸਦੇ ਪਏ ਹੋ ਜਿੱਥੇ ਤੁਸੀਂ ਕੁਝ ਵਧੀਆ ਕੀਤਾ, ਉਹ ਦੱਸਦੇ ਹੋਏ ਕੀ ਤੁਹਾਡੇ ਅੰਦਰ ਉਹ ਖੁਸ਼ੀ ਦੇ ਗੁਬਾਰੇ ਫੁੱਟ ਰਹੇ ਨੇ? ਕੀ ਤੁਸੀਂ ਅੰਦਰ ਹੀ ਅੰਦਰ ਖੁਸ਼ ਹੋ ਰਹੇ ਹੋ ਕਿ ਮੈਂ ਇਹ ਕਰ ਲਿਆ? ਜੇਕਰ ਤੁਸੀਂ ਗੱਲ ਵੀ ਕਰ ਪਾ ਰਹੇ ਹੋ ਤੇ ਨਾਲ-ਨਾਲ ਆਪਣੇ ਅੰਦਰ ਉਸ ਗੱਲ ਨੂੰ ਕਰਦੇ ਹੋਏ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ, ਇਹ ਵੀ ਤੁਹਾਨੂੰ ਪਤਾ ਹੈ, ਇਹਦਾ ਮਤਲਬ ਤੁਸੀਂ ਸੁਚੇਤ ਹੋ। ਤੁਹਾਡੇ ਅੰਦਰ ਤੁਹਾਡੀ ਹਉਮੈ ਫੁਦਕ ਰਹੀ ਹੈ, ਭੜਕ ਰਹੀ ਹੈ, ਖੁਸ਼ ਹੋ ਰਹੀ ਹੈ, ਪਰ ਘੱਟੋ ਘੱਟ ਤੁਹਾਨੂੰ ਇਸ ਗੱਲ ਦਾ ਇਲਮ ਹੈ, ਗਿਆਨ ਹੈ ਕਿ ਮੇਰੀ ਹਉਮੈ ਖੁਸ਼ ਹੋਣ ਦਾ ਯਤਨ ਕਰ ਰਹੀ ਹੈ। ਇਹ ਜਾਗ ਹੈ। ਜਦੋਂ ਗੁਰੂ ਸਾਹਿਬ ਕਹਿੰਦੇ ਨੇ ਜਾਗਤ ਰਹੇ, ਇਹ ਹੈ ਜਾਗਣਾ, ਇਹ ਹੈ ਸੁਚੇਤ ਹੋਣਾ। ਹੋਰ ਉਦਾਹਰਣ ਇਹ ਵੀ ਲਈ ਜਾ ਸਕਦੀ ਹੈ ਕਿ ਜੇ ਤੁਸੀਂ ਕਿਸੇ ਦੂਜੇ ਦੀ ਬੁਰਾਈ ਕਰਦੇ ਪਏ ਹੋ, ਜਾਂ ਇਹ ਕਹਿ ਲਓ ਕਿ ਕਿਸੇ ਦੂਜੇ ਇਨਸਾਨ ਬਾਰੇ ਤੁਸੀਂ ਕੁਝ ਬੁਰਾ ਕਿਸੇ ਨੂੰ ਦੱਸ ਰਹੇ ਹੋ, ਕੋਈ ਉਹ ਘਟਨਾ ਜਾਂ ਉਹ ਗੱਲਬਾਤ ਦੱਸਦੇ ਪਏ ਹੋ ਦੂਸਰੇ ਇਨਸਾਨ ਨੂੰ ਕਿ ਜਦੋਂ ਕਿਸੇ ਨੇ ਕੁਝ ਮਾੜਾ ਕੀਤਾ ਸੀ, ਕੁਝ ਬੁਰੇ ਤਰ੍ਹਾਂ ਬਿਹੇਵ ਕੀਤਾ ਸੀ। ਹੁਣ ਇੱਕ ਤੇ ਇਹ ਹੋ ਗਿਆ ਕਿ ਜਿਹਨੂੰ ਤੁਸੀਂ ਦੱਸਦੇ ਪਏ ਹੋ ਉਹਨੂੰ ਜਾਣਨ ਦੀ ਲੋੜ ਹੈ ਤੇ ਤੁਸੀਂ ਸਿਰਫ ਉਹਨੂੰ ਦੱਸ ਰਹੇ ਹੋ, ਪਰ ਇੱਕ ਇਹ ਹੋ ਗਿਆ ਕਿ ਉਹਨੂੰ ਦੱਸ ਰਹੇ ਹੋ ਤੇ ਅੰਦਰੇ ਅੰਦਰ ਖੁਸ਼ੀ ਜਿਹੀ ਮਹਿਸੂਸ ਕਰੀ ਜਾਂਦੇ ਹੋ।
ਹੁਣ ਜੇ ਤੇ ਤੁਸੀਂ ਉਸ ਖੁਸ਼ੀ ਵੱਲੋਂ ਅਗਿਆਨ ਹੋ ਤੇ ਇੱਦਾਂ ਹੀ ਆਪਣਾ ਜੀਵਨ ਬਿਤਾ ਰਹੇ ਹੋ ਤਾਂ ਤੁਸੀਂ ਸੁੱਤੇ ਹੋ। ਪਰ ਜੇ ਤੁਹਾਨੂੰ ਪਤਾ ਲੱਗ ਰਿਹਾ ਹੈ ਕਿ ਮੈਂ ਕਿਸੇ ਦੀ ਬੁਰਾਈ ਕਰਕੇ ਖੁਸ਼ ਹੋ ਰਿਹਾ, ਤਾਂ ਤੁਸੀਂ ਘੱਟੋ ਘੱਟ ਸੁਚੇਤ ਹੋ। ਤੇ ਸੁਚੇਤ ਹੋ ਜਾਣਾ ਇਹ ਪਹਿਲਾ ਪੜਾਅ ਹੈ, ਕਿਉਂਕਿ ਜਦ ਤੱਕ ਤੁਹਾਨੂੰ ਪਤਾ ਹੀ ਨਹੀਂ, ਜਦੋਂ ਤੱਕ ਤੁਹਾਡਾ ਧਿਆਨ ਹੀ ਨਹੀਂ ਗਿਆ ਇਸ ਗੱਲ ਵੱਲ ਕਿ ਜਦੋਂ ਮੈਂ ਆਪਣੀ ਵਡਿਆਈ ਕਰਦਾ ਉਦੋਂ ਵੀ ਮੈਂ ਬੜਾ ਖੁਸ਼ ਹੋ ਰਿਹਾ ਹੁੰਦਾ ਅੰਦਰ ਹੀ ਅੰਦਰ, ਜਦੋਂ ਮੈਂ ਕਿਸੇ ਦੂਜੇ ਦੀ ਬੁਰਾਈ ਕਰਦਾ ਉਦੋਂ ਵੀ ਮੈਂ ਅੰਦਰ ਹੀ ਅੰਦਰ ਬੜਾ ਖੁਸ਼ ਹੋ ਰਿਹਾ ਹੁੰਦਾ। ਜਦੋਂ ਤੱਕ ਤੁਹਾਨੂੰ ਇਸ ਗੱਲ ਦਾ ਗਿਆਨ ਹੀ ਨਹੀਂ, ਖੁਸ਼ ਤੇ ਤੁਸੀਂ ਹੋ ਹੀ ਰਹੇ ਹੋ ਪਰ ਤੁਹਾਨੂੰ ਪਤਾ ਨਹੀਂ, ਤੁਸੀਂ ਕਦੇ ਧਿਆਨ ਨਹੀਂ ਦਿੱਤਾ ਇਸ ਗੱਲ ਵੱਲ, ਉਦੋਂ ਤੱਕ ਤੁਸੀਂ ਇਸ ਖਾਮੀ ਨੂੰ ਦੂਰ ਨਹੀਂ ਕਰ ਸਕਦੇ। ਪਹਿਲਾ ਪੜਾਅ ਹੈ ਸੁਚੇਤ ਹੋ ਜਾਣਾ, ਪਤਾ ਲੱਗਣ ਲੱਗਣਾ ਹਰ ਗੱਲਬਾਤ ਕਰਦੇ ਹੋਏ, ਹਰ ਕੰਮ ਕਾਰ ਕਰਦੇ ਹੋਏ ਕਿ ਮੈਂ ਮਹਿਸੂਸ ਕਿੱਦਾਂ ਦਾ ਕਰ ਰਿਹਾ। ਸੁਚੇਤ ਹੋ ਜਾਣਾ ਉਹ ਪਹਿਲਾ ਪੜਾਅ ਹੈ। ਸੁਚੇਤ ਹੋ ਕੇ ਫਿਰ ਤੁਸੀਂ ਸੋਚ ਪਾਓਗੇ ਕਿ ਆਪਦੀ ਵਡਿਆਈ ਕਰਦੇ ਹੋਏ ਬਹੁਤਾ ਖੁਸ਼ ਨਹੀਂ ਹੋਣਾ ਚਾਹੀਦਾ, ਕਿਸੇ ਦੀ ਦੂਜੇ ਦੀ ਬੁਰਾਈ ਕਰਦੇ ਹੋਏ ਖੁਸ਼ ਨਹੀਂ ਹੋਣਾ ਚਾਹੀਦਾ। ਹਾਂ, ਜੇ ਗੱਲ ਹੈ ਕਿਸੇ ਨੂੰ ਦੱਸਣੀ, ਜ਼ਰੂਰ ਦੱਸਣੀ ਚਾਹੀਦੀ ਹੈ, ਪਰ ਆਪਣੀ ਵਡਿਆਈ ਦੱਸਦੇ ਹੋਏ ਜਾਂ ਦੂਜੇ ਦੀ ਬੁਰਾਈ ਕਰਦੇ ਹੋਏ ਅੰਦਰੇ ਅੰਦਰੋਂ ਖੁਸ਼ੀ ਦਾ ਅਹਿਸਾਸ ਨਹੀਂ ਹੋਣਾ ਚਾਹੀਦਾ। ਉਹ ਹਉਮੈ ਹੁੰਦੀ ਹੈ। ਜਦੋਂ ਸੁਚੇਤ ਹੋਗੇ ਤੇ ਤੁਸੀਂ ਉਸ ਹਉਮੈ ਨੂੰ ਮਾਰ ਵੀ ਪਾਓਗੇ, ਪਰ ਜਦ ਤੱਕ ਸੁਚੇਤ ਹੀ ਨਹੀਂ ਉਦੋਂ ਤੱਕ ਤੁਸੀਂ ਉਹਦਾ ਕੁਝ ਨਹੀਂ ਕਰ ਸਕਦੇ। ਤੁਸੀਂ ਉੱਦਾਂ ਹੀ ਆਪਦਾ ਜੀਵਨ ਬਤੀਤ ਕਰੀ ਜਾਓਗੇ। ਜਾਗਤ ਰਹੇ ਤਿਨੀ ਪ੍ਰਭ ਪਾਇਆ, ਸ਼ਬਦੇ ਹਉਮੈ ਮਾਰੀ। ਤੇ ਜਾਗਣਾ ਹੈ ਕਿਵੇਂ? ਗੁਰੂ ਦੇ ਸ਼ਬਦਾਂ ਦੇ ਰਾਹੀਂ ਅਸੀਂ ਜਾਗਣਾ ਹੈ। ਗੁਰੂ ਤੋਂ ਹੀ ਇਹ ਸਭ ਕੁਝ ਆਪਾਂ ਸਿੱਖਦੇ ਪਏ ਹਾਂ। ਗੁਰੂ ਦੇ ਸ਼ਬਦ ਦੇ ਵਿੱਚੋਂ ਹੀ ਇਹ ਸਿੱਖਿਆਵਾਂ ਸਾਨੂੰ ਮਿਲਦੀਆਂ ਪਈਆਂ ਨੇ। ਸ਼ਬਦ ਨਾਲ ਜੁੜ ਕੇ ਜਦੋਂ ਹਉਮੈ ਮਰ ਗਈ, ਸੁਚੇਤ ਵੀ ਹੋ ਜਾਂਗੇ ਤੇ ਅਗਲਾ ਪੜਾਅ ਜਿਹੜਾ ਕਿ ਆਪਣੇ ਆਪ ਨੂੰ ਖੁਸ਼ ਹੋਣ ਤੋਂ ਰੋਕਣਾ, ਉਹ ਵੀ ਹਾਸਲ ਕਰ ਲਾਂਗੇ। ਅਜਿਹੀ ਸਥਿਤੀ ਦੇ ਵਿੱਚ ਤੇ ਮਨੁੱਖ ਵੈਸੇ ਹੀ ਆਨੰਦਿਤ ਰਹਿਣ ਲੱਗਦਾ ਹੈ। ਇੱਦਾਂ ਦੀਆਂ ਛੋਟੀਆਂ ਗੱਲਾਂ ਦੇ ਵਿੱਚੋਂ ਉਹਨੂੰ ਖੁਸ਼ੀਆਂ ਲੱਭਣ ਦੀ ਲੋੜ ਨਹੀਂ ਪੈਂਦੀ। ਗਿਰਹੀ ਮਹਿ ਸਦਾ ਹਰ ਜਨ ਉਦਾਸੀ, ਗਿਆਨ ਤਤ ਵਿਚਾਰੀ। ਪ੍ਰਮਾਤਮਾ ਦੇ ਭਗਤ ਗੁਰੂ ਦੇ ਬਖਸ਼ੇ ਅਸਲ ਗਿਆਨ ਦੇ ਰਾਹੀਂ ਵਿਚਾਰਵਾਨ ਹੋ ਕੇ ਗ੍ਰਹਿਸਥ ਵਿੱਚ ਰਹਿੰਦੇ ਹੋਏ ਹੀ ਮਾਇਆ ਵੱਲੋਂ ਵਿਰਕਤ ਰਹਿੰਦੇ ਨੇ। ਉਹ ਮਾਇਆ ਦੇ ਮੋਹ ਚੋਂ ਬਾਹਰ ਨਿਕਲ ਜਾਂਦੇ ਆ, ਗ੍ਰਹਿਸਥ ਜੀਵਨ ਬਿਤਾਉਂਦੇ ਹੋਏ ਹੀ। ਸਤਿਗੁਰ ਸੇਵ ਸਦਾ ਸੁਖ ਪਾਇਆ, ਹਰ ਰਾਖਿਆ ਉਰ ਧਾਰੀ। ਉਹ ਭਗਤ ਗੁਰੂ ਦੀ ਦੱਸੀ ਸੇਵਾ ਕਰਕੇ ਸਦਾ ਆਤਮਿਕ ਆਨੰਦ ਮਾਣਦੇ ਹਨ ਤੇ ਪ੍ਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਈ ਰੱਖਦੇ ਹਨ। ਇਹੋ ਮਨੁਆ ਦੈ ਦਿਸ਼ ਧਾਮਦਾ, ਦੂਜੈ ਭਾਏ ਖੁਆਇਆ। ਮਨ ਮੁਖ ਮੁਗਧ ਹਰ ਨਾਮ ਨਾ ਚੇਤੈ, ਬਿਰਥਾ ਜਨਮ ਗਵਾਇਆ। ਸਤਿਗੁਰ ਭੇਟੇ ਤਾ ਨਾਉ ਪਾਏ, ਹਉਮੈ ਮੋਹ ਚੁਕਾਇਆ। ਹੇ ਭਾਈ, ਇਹ ਅੱਲ੍ਹੜ ਮਨ ਮਾਇਆ ਦੇ ਮੋਹ ਵਿੱਚ ਫਸ ਕੇ ਦਸੀਂ ਪਾਸੀਂ ਦੌੜਦਾ ਰਹਿੰਦਾ ਹੈ ਤੇ ਜੀਵਨ ਦੇ ਸਹੀ ਰਸਤੇ ਤੋਂ ਖੁੰਝਿਆ ਰਹਿੰਦਾ ਹੈ। ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮੂਰਖ ਮਨੁੱਖ ਪਰਮਾਤਮਾ ਦਾ ਨਾਮ ਚੇਤੇ ਨਹੀਂ ਕਰਦਾ, ਆਪਣਾ ਜੀਵਨ ਵਿਅਰਥ ਗਵਾ ਜਾਂਦਾ ਹੈ। ਪਰ ਜਦੋਂ ਉਸ ਨੂੰ ਗੁਰੂ ਮਿਲ ਪੈਂਦਾ ਹੈ, ਤਦੋਂ ਉਹ ਹਰ ਨਾਮ ਦੀ ਦਾਤ ਹਾਸਲ ਕਰਦਾ ਤੇ ਆਪਣੇ ਅੰਦਰੋਂ ਮਾਇਆ ਦਾ ਮੋਹ ਤੇ ਹਉਮੈ ਦੂਰ ਕਰ ਲੈਂਦਾ ਹੈ। ਹਰ ਜਨ ਸਾਚੇ ਸਾਚ ਕਮਾਵੈ, ਗੁਰ ਕੈ ਸ਼ਬਦ ਵਿਚਾਰੀ। ਆਪੇ ਮੇਲ ਲਏ ਪ੍ਰਭ ਸਾਚੈ, ਸਾਚ ਰਖਿਆ ਉਰ ਧਾਰੀ। ਨਾਨਕ ਨਾਮੋ ਗਤ ਮਤ ਪਾਈ, ਏਹਾ ਰਾਸ ਹਮਾਰੀ। ਹੇ ਭਾਈ, ਗੁਰੂ ਦੇ ਸ਼ਬਦ ਦੇ ਰਾਹੀਂ ਵਿਚਾਰਵਾਨ ਹੋ ਕੇ ਪ੍ਰਮਾਤਮਾ ਦੇ ਦਾਸ ਸਦਾ ਥਿਰ ਪ੍ਰਭੂ ਦਾ ਸਦਾ ਥਿਰ ਨਾਮ ਸਿਮਰਨ ਦੀ ਕਮਾਈ ਕਰਦੇ ਰਹਿੰਦੇ ਹਨ। ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਨੇ ਆਪ ਹੀ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਮਿਲਾ ਰੱਖਿਆ ਹੁੰਦਾ ਹੈ। ਉਹ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਵਸਾਈ ਰੱਖਦੇ ਹਨ। ਹੇ ਨਾਨਕ, ਆਖੋ, ਪ੍ਰਮਾਤਮਾ ਦੇ ਨਾਮ ਤੋਂ ਹੀ ਉੱਚੀ ਆਤਮਿਕ ਅਵਸਥਾ ਤੇ ਚੰਗੀ ਅਕਲ ਪ੍ਰਾਪਤ ਹੁੰਦੀ ਹੈ। ਪ੍ਰਮਾਤਮਾ ਦਾ ਨਾਮ ਹੀ ਸਾਡਾ ਜੀਵਾਂ ਦਾ ਸਰਮਾਇਆ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਸੌ ਨੜਿਨਵੇਂਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਤੁਸੀਂ ਸੁਚੇਤ ਹੋ ਕਿ ਨਹੀਂ। ਜੇ ਨਹੀਂ ਵੀ ਤਾਂ ਸੁਚੇਤ ਹੋਣਾ ਕਿਵੇਂ ਹੈ, ਇਹਦੇ ਬਾਰੇ ਥੋੜ੍ਹਾ ਗਿਆਨ ਜ਼ਰੂਰ ਹਾਸਲ ਹੋਇਆ ਹੋਵੇਗਾ। ਬਾਕੀ ਉਸ ਪਰਮਾਤਮਾ ਦੀ ਰਜ਼ਾ ਹੈ। ਜਦ ਤੱਕ ਉਹ ਨਹੀਂ ਚਾਹੁੰਦਾ ਕਿ ਅਸੀਂ ਸੁਚੇਤ ਹੋਈਏ, ਜਦ ਤੱਕ ਪਰਮਾਤਮਾ ਨਹੀਂ ਚਾਹੁੰਦਾ ਕਿ ਅਸੀਂ ਉਹਦੀ ਸਿਫਤ ਸਲਾਹ ਕਰੀਏ, ਤਦ ਤੱਕ ਅਸੀਂ ਨਾ ਤੇ ਸੁਚੇਤ ਹੋ ਸਕਦੇ ਹਾਂ ਤੇ ਨਾ ਹੀ ਪ੍ਰਭੂ ਦੀ ਸਿਫਤ ਸਲਾਹ ਕਰ ਸਕਦੇ ਹਾਂ। ਸਭ ਉਹਦੀ ਮਿਹਰ ਤੇ ਨਿਰਭਰ ਕਰਦਾ ਹੈ। ਆਓ ਪ੍ਰਮਾਤਮਾ ਦੇ ਅੱਗੇ ਅਰਦਾਸ ਕਰੀਏ ਕਿ ਉਹ ਸਾਡੇ ਉੱਪਰ ਇਹ ਮਿਹਰ ਬਣਾਈ ਰੱਖਣ। ਇੱਥੇ ਹੀ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।